ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Sirmour fancy dresses ਸਮਰਾਲਾ। ਮੈਂ Gurpreet Gopan. ਇੱਥੇ ਤੁਹਾਨੂੰ ਹਰ ਤਰ੍ਹਾਂ ਦੀਆਂ ਡਰੈਸਸ ਰੈਂਟ ਤੇ ਮਿਲ ਸਕਦੀਆਂ ਨੇ, ਜਿਵੇਂ ਸਕੂਲ ਕਾਲਜ ਦੇ ਫੰਕਸ਼ਨ ਦੀਆਂ, ਯੂਥ ਫੈਸਟੀਵਲ ਦੀਆਂ ਤੇ ਵਿਆਹ ਸ਼ਾਦੀ ਲਈ ਘੱਗਰੇ ਤੇ ਘੱਗਰਿਆਂ ਨਾਲ ਡਿਜ਼ਾਈਨਿੰਗ ਸ਼ਰਟਸ ਤੇ ਨਾਲ ਹੀ ਜੁਐਲਰੀ। ਤੁਹਾਨੂੰ ਕੁਝ ਅੱਜ ਮੈਂ ਦਿਖਾਣਾ ਚਾਹਾਂਗਾ ਘੱਗਰੇ, ਜਿਵੇਂ ਜਾਗੋ ਲਈ ਘੱਗਰੇ ਦਿਖਾਣਾ ਚਾਹਾਂਗਾ। ਆਓ ਧਿਆਨ ਦਿਓ। ਹਾਂਜੀ, ਆਹ ਘੱਗਰਾ ਮਹਿੰਦੀ ਕਲਰ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਕੰਮ ਹੋਇਆ ਹੋਇਆ ਇਹਦੇ ਉੱਪਰ, ਮਹਿੰਦੀ ਕਲਰ। ਇਸ ਤੋਂ ਬਾਅਦ ਜਿਵੇਂ ਆਹ ਕਲਰ ਆ ਗਿਆ ਵਾਈਨ ਕਲਰ, ਆਹ ਦੇਖੋ, ਇਹ ਜ਼ਿਆਦਾਤਰ ਘੱਗਰੇ ਜਾਗੋ ਲਈ ਆਪਣੇ ਬੁੱਕ ਹੋ ਰਹੇ ਨੇ। ਇਹਦੇ ਨਾਲ ਇਸ ਤਰ੍ਹਾਂ ਦਾ ਜਿਵੇਂ ਆ ਫਰੋਜੀ ਕਲਰ ਹੋ ਗਿਆ, ਇਹ ਲਾਈਟ ਫਰੋਜੀ ਆ, ਜਾਗੋ ਦੇ ਲਈ ਸਪੈਸ਼ਲ ਤਿਆਰ ਕੀਤੇ ਗਏ ਨੇ। ਇਸ ਤੋਂ ਪਹਿਲਾਂ ਤੀਆਂ ਲੰਘ ਕੇ ਹਟੀਆਂ ਨੇ, ਤੀਆਂ ਦੇ ਵਿੱਚ ਬਹੁਤ ਜ਼ਿਆਦਾ ਘੱਗਰੇ ਪਸੰਦ ਕੀਤੇ ਗਏ, ਬਹੁਤ ਜ਼ਿਆਦਾ ਗਏ ਨੇ ਤੇ ਅਸੀਂ ਉਸ ਤੋਂ ਬਾਅਦ ਸਪੈਸ਼ਲ ਜਾਗੋ ਲਈ ਤਿਆਰ ਕੀਤੇ ਨੇ। ਇਹਨਾਂ ਨਾਲ ਆ ਦੇਖੋ, ਘੱਗਰੇ ਦੇ ਨਾਲ ਤੁਹਾਨੂੰ ਇਹਨਾਂ ਮੈਚਿੰਗ ਇਸ ਤਰ੍ਹਾਂ ਦੇ ਕੰਮ ਹੋਏ ਵਾਲੀ ਚੁੰਨੀ ਮਿਲੇਗੀ। ਦੁਪੱਟਾ ਪੂਰਾ ਹੈਵੀ ਹੋਏਗਾ, ਪੂਰਾ ਵਧੀਆ ਕੰਮ ਹੋਏਗਾ। ਤੁਸੀਂ ਜਿਹੋ ਜਿਹੇ ਵੀ ਕੱਪੜੇ ਚਾਹੋਗੇ, ਅਗਰ ਤੁਹਾਡੇ ਮਨਪਸੰਦ ਦਾ ਕਲਰ ਤੁਹਾਨੂੰ ਨਹੀਂ ਮਿਲ ਰਿਹਾ ਜਾਂ ਤੁਹਾਡੇ ਘਰੇ ਕੋਈ ਤੁਹਾਡੀ ਸ਼ਰਟ ਹੈ ਜਾਂ ਤੁਸੀਂ ਕਿਸੇ ਵੀ ਆਪਣੇ ਪਸੰਦ ਦਾ ਕਲਰ ਦਾ ਘੱਗਰਾ ਜਾਂ ਇਸ ਤਰ੍ਹਾਂ ਦੀ ਡਰੈਸ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲ ਉਹਦਾ ਆਰਡਰ ਵੀ ਦੇ ਸਕਦੇ ਹੋ। ਤੇ ਹੁਣ ਆਰਡਰ ਬੁੱਕ ਹੋ ਰਹੇ ਨੇ ਵਿਆਹ ਸ਼ਾਦੀਆਂ ਦੇ ਲਈ। ਆਓ ਤੇ ਆਪਣੀ ਮਨਪਸੰਦ ਦਾ ਸੂਟ, ਘੱਗਰਾ, ਆਪਣੇ ਬੱਚਿਆਂ ਲਈ ਸਕੂਲਾਂ ਦੀਆਂ ਫੈਂਸੀ ਡਰੈਸਸ ਬੁੱਕ ਕਰਾਉਣ ਲਈ ਇੱਕ ਵਾਰ ਦਰਸ਼ਨ ਦਿਓ Sirmour fancy dresses ਸਮਰਾਲਾ, ਨੇੜੇ ਸਮਰਾਲਾ ਚੌਂਕ, ਪ੍ਰਕਾਸ਼ ਬੂਟ ਹਾਊਸ ਦੇ ਉੱਪਰ। Thank you.